ਦਿਆ ਮੈਨੂੰ ਮਿਲ ਗਿਆ ਦੇਸ਼ ਨਿਕਾਲਾ। ਅੱਜ ਸ਼ੇਰ ਪੰਜਾਬ ਦਿਆ ਮੈਨੂੰ ਮਿਲ ਗਿਆ ਦੇਸ਼ ਨਿਕਾਲਾ।
ਸਾਰੇ ਨੌਕਰਬਾਂਦੀਆਂ ਦੇ ਰਾਣੀ ਸ਼ੇਖੂਪੁਰੇ ਲਿਆਂਦੀ, ਸਾਰੇ ਨੌਕਰਬਾਂਦੀਆਂ ਦੇ ਰਾਣੀ ਸ਼ੇਖੂਪੁਰੇ ਲਿਆਂਦੀ। ਬੰਦ ਕਰੀ ਜੇਲ੍ਹ ਵਿੱਚ ਸੀ ਕੋਈ ਵਾ ਨਾ ਮਲਾਪੀ ਜਾਂਦੀ, ਬੰਦ ਕਰੀ ਜੇਲ੍ਹ ਵਿੱਚ ਸੀ ਕੋਈ ਵਾ ਨਾ ਮਲਾਪੀ ਜਾਂਦੀ।
ਦਿਨ ਰਾਜ ਵਜ਼ੀਰਾਂ ਦੇ ਪੈਂਦਾ ਕਸ਼ਟ ਉਠਾਉਣਾ ਵਾਲਾ। ਅੱਜ ਸ਼ੇਰ ਪੰਜਾਬ ਦਿਆ ਮੈਨੂੰ ਮਿਲ ਗਿਆ ਦੇਸ਼ ਨਿਕਾਲਾ। ਅੱਜ ਸ਼ੇਰ ਪੰਜਾਬ ਦਿਆ ਮੈਨੂੰ ਮਿਲ ਗਿਆ ਦੇਸ਼ ਨਿਕਾਲਾ।
ਸ਼ੇਰ ਪੰਜਾਬ ਦੇ ਅੱਜ ਮੈਨੂੰ ਫਿਰ ਦੇਸ਼ ਨਿਕਾਲਾ ਦੇਣ ਨੂੰ ਚੱਲੇ ਨੇ। ਜਿੰਦਾਂ ਵਰਲਾਪ ਕਰਦੀ ਹੈ, ਕਦੇ ਮੈਂ ਸੋਨੇ ਦੇ ਬਰਤਨਾਂ ਵਿੱਚ ਖਾਣ ਵਾਲੀ, ਮੇਰੇ ਨਾਲ ਪੰਜਾਹ ਪੰਜਾਹ ਗੋਲੀਆਂ, ਜਦੋਂ ਮੈਂ ਸੈਰ ਕਰਨ ਜਾਂਦੀ ਸੀ ਤੇ ਬੜਾ ਮੇਰੇ ਨਾਲ ਉਹ ਪਿਆਰ ਕਰਦੀਆਂ, ਸਨੇਹ ਕਰਦੀਆਂ ਸਨ, ਪਰਮਾਤਮਾ ਤੇਰੇ ਰੰਗ ਨਿਆਰੇ ਨੇ, ਭੀਖ ਮੰਗਾਵੇ ਰਾਜਿਆਂ ਤੇ ਸ਼ਾਹੀ ਬਣਾਵੇ ਨੰਗ। ਉਹ ਚਾਹਵੇ ਜਲ ਤੇ ਥਲ ਕਰ ਥਲ ਤੇ ਕੂਆ, ਕੂਹ ਤੇ ਮੇਲ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜ੍ਹਿਆ ਆਕਾਸ਼ ਗਿਰਾਵੇ। ਉਹ ਚਾਹਵੇ ਤਾਂ ਕੀ ਨਹੀਂ ਕਰ ਸਕਦਾ। ਉਹ ਪਰਮਾਤਮਾ ਚਾਹਵੇ ਤਾਂ ਉਹ ਕੰਗਲੇ ਨੂੰ ਰਾਜ ਤੇ ਬਿਠਾ ਸਕਦਾ ਹੈ। ਉਹ ਪਰਮਾਤਮਾ ਚਾਹਵੇ ਤੇ ਭੁੱਖਿਆਂ ਦੇ ਘਰ ਭੰਡਾਰ ਲਾ ਸਕਦਾ ਹੈ। ਜਲ ਤੇ ਥਲ ਕਰ ਥਲ ਤੇ ਕੂਆ, ਕੂਹ ਤੇ ਮੇਲ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜ੍ਹੇ ਆਕਾਸ਼ ਗਿਰਾਵੇ। ਸਾਨੂੰ ਹੁਕਮ ਹੋ ਗਿਆ ਹੈ ਭਾਈ ਜਸਵਿੰਦਰ ਸਿੰਘ ਜੀ ਪ੍ਰਬੰਧਕਾਂ ਦਾ ਕਿ ਬਾਰਾਂ ਵਜਾ ਦਿਓ ਤੁਸੀਂ, ਬਾਅਦ ਵਿੱਚ ਦੂਜੇ ਦੋ ਜਥੇ ਨੇ ਉਹਨਾਂ ਨੂੰ ਟਾਈਮ ਅਸੀਂ ਬਾਅਦ ਵਿੱਚ ਦੇ ਦਿਆਂਗੇ। ਸੋ ਬਾਰਾਂ ਵਜੇ ਤੱਕ ਸਾਡਾ ਟਾਈਮ ਹੈ। ਅਸੀਂ ਇੱਕ ਦੋ ਕਵਿਤਾ ਜਿਹੜੀਆਂ ਇਤਿਹਾਸ ਦੀਆਂ ਲੱਗੀਆਂ ਉਹ ਲਾ ਜਾਣੀਆਂ ਨੇ। ਤੇ ਸਾਧ ਸੰਗਤ ਜੀ, ਮੈਂ ਹੁਕਮ ਕ ਬੇਨਤੀ ਕਰ ਰਿਹਾ ਸਾਂ, ਹੁਕਮ ਤੇ ਸੰਗਤਾਂ ਦਾ ਹੁੰਦਾ ਹੈ, ਵਾਹਿਗੁਰੂ ਦਾ ਹੁੰਦਾ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਮੈਂ ਰੱਬ ਤੋਂ ਡਰ ਕੇ ਕਹਿੰਦਾ, ਮੈਂ ਜਿੰਨੀ ਗੱਲ ਕਰਨੀ ਆਪਾਂ ਗੁਰਬਾਣੀ ਨਾਲ ਹੀ ਗੱਲ ਕਰਨੀ ਹੈ। ਗੁਰਬਾਣੀ ਜਿਹੜੀ ਹੈ ਉਹ ਹਰ ਗੱਲ ਤੇ ਪੱਕੀ ਮੋਹਰ ਲਾ ਦਿੰਦੀ ਹੈ। ਤੇ ਸਾਡੇ ਵੱਲੋਂ ਕੋਈ ਗੱਲ ਹੋਵੇ ਤਾਂ ਅਸੀਂ ਕੱਚੀ ਵੀ ਕਰ ਸਕਦੇ ਹਾਂ, ਪਰ ਜਿਹੜੀ ਗੁਰੂ ਸਾਹਿਬ ਦੀ ਬਾਣੀ ਹੈ ਨਾ, ਇਹ ਪੱਕੀ ਮੋਹਰ ਲਾ ਦਿੰਦੀ ਹੈ, ਹਰ ਗੱਲ ਤੇ ਪੱਕੀ ਮੋਹਰ ਲੱਗ ਜਾਂਦੀ ਹੈ। ਆਇਆ ਹੁਕਮ ਪਾਰ ਬ੍ਰਹਮ ਕਾ ਛੋੜ ਚੱਲਿਆ ਏਕ ਦਿਹਾੜੇ। ਇੱਕ ਦਿਨ ਛੱਡ ਕੇ ਆਪਾਂ ਸਭ ਨੂੰ ਜਾਣਾ ਪੈਣਾ ਹੈ। ਪਰ ਜਿਹੜੇ ਇਹੋ ਜਿਹੇ ਬੰਦੇ ਤੁਰ ਜਾਂਦੇ ਨੇ, ਕਈ ਬੰਦੇ ਤੁਰ ਜਾਣ ਤਾਂ ਉਹਨਾਂ ਦਾ ਇੰਨਾ ਮਨਖ ਨਹੀਂ ਹੁੰਦਾ, ਉਹਨਾਂ ਦਾ ਇੰਨਾ ਉਹ ਪਿੰਡ ਨੂੰ ਘਾਟਾ ਨਹੀਂ ਪੈਂਦਾ, ਘਰ ਨੂੰ ਘਾਟਾ ਨਹੀਂ ਪੈਂਦਾ। ਤੇ ਘਰ ਦਾ ਮੋਢੀ ਇਹੋ ਜਿਹਾ ਤੁਰ ਜਾਏ ਜਿਹਦੇ ਹੱਥ ਸਾਰੀ ਕਮਾਨ, ਉਹਦੇ ਘਰ ਨੂੰ ਸਾਰਾ ਘਾਟਾ ਹੀ ਪੈ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਜਦੋਂ ਤੁਰ ਗਿਆ ਤੇ ਬੜਾ ਘਾਟਾ ਪਿਆ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਮਹਾਰਾਣੀ ਜਿੰਦਾ ਵਰਲਾਪ ਕਰਦੀ ਹੈ। ਆਖਿਰਕਾਰ ਉਹ ਮਹਾਰਾਣੀ ਜਿਹਨੂੰ ਕੈਦ ਕੀਤਾ ਗਿਆ, ਮਹਾਰਾਣੀ ਜਿਨ੍ਹਾਂ ਨੂੰ ਕੈਦ ਕੀਤਾ ਗਿਆ, ਜਿਹੜਾ ਦਲੀਪ ਸਿੰਘ ਸੀ ਉਹਦਾ ਪੁੱਤਰ, ਉਹਦੀ ਉਮਰ ਸੀ ਉਦੋਂ ਪੰਜ ਸਾਲ ਦੀ, ਉਹ ਬੜਾ ਗੁਰਸਿੱਖ ਸੀ। ਆਖਰ ਉਹਨੂੰ ਪੜ੍ਹਾਈ ਕਿਹੜੀ ਪੜ੍ਹਾਈ ਗਈ? ਪਾਦਰੀ ਛੱਡਿਆ ਗਿਆ।